ਲਓ ਜੀ ਸਾਥੀਓ, ਅੱਜ ਮੈਂ ਤੁਹਾਡੇ ਨਾਲ ਇੱਕ ਵੀਡੀਓ ਲੱਗਾ ਸ਼ੇਅਰ ਕਰਨ। ਬਹੁਤ ਸਾਰੀਆਂ ਵੀਡੀਓ ਵੈਸੇ ਆਉਂਦੀਆਂ YouTube 'ਤੇ ਉੱਪਰ, ਅਤੇ ਕਈ ਵਾਰੀ ਉਹ ਕਈਆਂ ਨੇ ਆਪਣੇ ਤੌਰ 'ਤੇ ਉੱਪਰ ਆਪਣੀ ਐਡ ਕਰਨ ਵਾਸਤੇ ਜ਼ਿਆਦਾ ਵਧੀਆ ਬਣਾਈਆਂ ਹੁੰਦੀਆਂ, ਸ਼ਾਇਦ ਉਹ ਸੱਚ ਝੂਠ ਹੁੰਦੀਆਂ, ਅਤੇ ਕਈ ਵਾਰੀ ਅਸੀਂ ਸੋਚੀਦਾ ਵੀ ਨਹੀਂ ਯਾਰ ਪਤਾ ਨਹੀਂ ਕੀ ਆ। ਬਟ ਜਿਹੜੀ ਅੱਜ ਤੁਹਾਨੂੰ ਵੀਡੀਓ ਲੱਗੇ ਦਿਖਾਉਣ, ਬਿਲਕੁਲ ਸੱਚ ਆ। ਆਪਣੇ ਪਰਿਵਾਰ 'ਚ ਬੈਠੇ, ਬੱਚਿਆਂ 'ਚ ਬੈਠੇ ਆ, ਗੱਬੂ ਗੋਸ਼ੇ ਲਿਆਂਦੇ ਅੱਜ ਆਪਾਂ, ਅਤੇ ਉਹਦੇ ਵਿੱਚੋਂ ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖਿਓ, ਆਹ ਇਹਦੀ ਸ਼ਕਲ ਦੇਖੋ। ਮਤਲਬ ਕਿ ਇਹ ਗੱਬੂ ਗੋਸ਼ਾ ਤੁਹਾਨੂੰ ਇੰਨਾ ਵਧੀਆ ਲੱਗਦਾ ਕਿ ਇਹਦੇ ਵਿੱਚ ਵਿਟਾਮਿਨ ਸੀ ਜਾਂ ਈ ਭਰਪੂਰ ਮਾਤਰਾ 'ਚ ਆ। ਅਤੇ ਬਿਲਕੁਲ ਆਹ ਜਿਹੜਾ ਮੈਂ ਹੁਣ ਹੱਥ ਲੱਗਾ ਹੱਥ ਸਾਈਡ 'ਤੇ ਕਰਨ, ਜਿਹੜਾ ਆਹ ਕੱਟਿਆ ਪਿਆ, ਮਾੜਾ ਜਿਹਾ ਕਰਿਓ ਜੀ ਬੈਕ ਸਾਈਡ ਤੋਂ, ਹੱਥ ਨਾ ਕਰਿਓ ਦੂਜੇ ਪਾਸਿਆਂ ਤੋਂ, ਇਹਦਾ ਪਿੱਠ ਦਿਖਾਇਓ ਇਹਦੀ। ਹੁਣ ਤੁਸੀਂ ਆਹ ਦੇਖਿਓ, ਹਾਂ ਬਿਲਕੁਲ ਇੰਨਾ ਪੋਰਸ਼ਨ ਦੇਖਿਓ ਇਹਦਾ, ਤੁਹਾਨੂੰ ਲੱਗਦਾ ਵੀ ਇਹ ਤਾਂ ਇਹਦੇ ਨਾਲੋਂ ਵੀ ਵਧੀਆ ਗੱਬੂ ਗੋਸ਼ਾ। ਅਤੇ ਹੁਣ ਜਦੋਂ ਪਤਾ ਮੈਨੂੰ ਨਹੀਂ ਪਤਾ ਵੀ ਇਹ ਹੁਣ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਦੁਕਾਨਦਾਰ ਨੇ ਇਹਨੂੰ ਟੀਕਾ ਲਾਇਆ ਜਾਂ ਕੁਦਰਤ ਦਾ, ਪਰ ਇਹਨੂੰ ਖਾਣ ਲੱਗੇ ਹੀ ਕੁਦਰਤੀ ਗੱਲ ਹੈ, ਮੈਂ ਮੇਰਾ ਦਿਲ ਕੀਤਾ ਮੈਂ ਇਹਨੂੰ ਚੱਕ ਮਾਰ ਲਵਾਂ। ਹੁਣ ਦੇਖੋ ਨਾ ਤੁਹਾਡੇ ਸਾਹਮਣੇ ਇਹ ਪੰਜਾਬੀ ਬੰਦੇ ਆ, ਅਸੀਂ ਤਾਂ ਪਹਿਲੇ ਕਈ ਵਾਰੀ ਪੰਜਾਬ ਪੰਜਾਬੀ ਗਾਣਾ ਅਸੀਂ ਤਾਂ ਖਾਣ ਪੀਣ ਨੂੰ ਪਹਿਲਾਂ ਨਾ ਕੀ ਕਹਿੰਦੇ ਹੁੰਦੇ ਹਾਬੜੇ ਫਿਰਦੇ ਆ, ਪਰ ਇਹ ਕਹਿਣ ਤੋਂ ਭਾਵ ਕੀ ਹੈ ਕਿ ਗਲਤ ਗੱਲ ਨਹੀਂ ਵੀ ਸਾਡਾ ਸਵਾਦ ਆ ਪੰਜਾਬੀ ਦੇ ਖਾਣ ਦਾ, ਪਰ ਇਸ ਬਿਰਤੀ 'ਚ ਜੇ ਆਪਾਂ ਬਿਨਾਂ ਦੇਖੇ ਧਿਆਨ ਨਾਲ, ਕਿਉਂਕਿ ਸਮਾਂ ਇੱਦਾਂ ਦਾ ਵਿਗਿਆਨ ਦਾ ਆ ਗਿਆ, ਸਾਨੂੰ ਬਹੁਤ ਸਾਵਧਾਨ ਰਹਿਣ ਦੀ ਲੋੜ ਆ। ਅਤੇ ਇੱਦਾਂ ਦੀ ਬਿਲਕੁਲ ਇਹ ਗੱਬੂ ਗੋਸ਼ਾ ਸੀਗਾ ਜਿਹੜਾ ਅਸੀਂ ਖਾਣ ਲੱਗੇ ਸੀ, ਪਰ ਮੇਰੇ ਮਿਸਿਸ ਕਹਿੰਦੇ ਵੀ ਅਸੀਂ ਪਹਿਲਾਂ ਉਹਨੂੰ ਕੱਟ ਲੈਂਦੇ ਹਾਂ। ਅਤੇ ਕੱਟਣ ਤੋਂ ਪਹਿਲਾਂ ਜਿਹੜਾ ਲੱਗੇ ਨਾ ਕੱਟਣ ਲੱਗੇ, ਉਹਨੂੰ ਕੱਟਣ ਲੱਗੇ, ਕਹਿੰਦੇ ਮਾੜਾ ਦੇਖਾਂ ਪੋਲਾ ਬੜਾ, ਬਾਹਰੋਂ ਬੜਾ ਵਧੀਆ ਸੀਗਾ, ਅਤੇ ਜਿਹੜਾ ਉਹਨੂੰ ਖਿੱਚਿਆ ਉਹਨੇ ਵਿੱਚੋਂ ਮਾੜਾ ਸਾਈਡ ਕੀਤਾ ਤਾਂ ਆਹ ਦੇਖੋ, ਆਹ ਵਿੱਚੋਂ ਦੀ ਇਹਦੀ ਅੰਦਰਲੀ ਹਾਲਾਤ ਆਹ ਆ, ਆਹ ਦੇਖ ਲਓ, ਆਹ ਦੇਖੋ ਕੀੜੇ ਵੀ ਆ ਵਿੱਚ, ਸਾਰਾ ਗਲਿਆ ਪਿਆ। ਇਹ ਮੈਨੂੰ ਨਹੀਂ ਪਤਾ ਵੀ ਪ੍ਰਕਿਰਤੀ ਦੀ ਮਾਰ ਪਈ ਆ, ਪੈਸਿਆਂ ਦੀ ਮਾਰ ਆ, ਜਾਂ ਸਾਡੇ ਲਾਲਚ ਦੀ ਮਾਰ ਆ, ਜਾਂ ਸਾਡੇ ਦੁਕਾਨਦਾਰਾਂ ਨੇ ਕੀਤਾ, ਇਹਦੇ ਬਾਰੇ ਮੈਂ ਮੈਂ ਕਹਿ ਨਹੀਂ ਸਕਦਾ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਭਾਈ ਜਦੋਂ ਵੀ ਤੁਸੀਂ ਕੋਈ ਖਾਣਾ ਖਾਣਾ, ਹੁਣ ਕਿਉਂਕਿ ਬਰਸਾਤਾਂ ਦਾ ਮੌਸਮ ਆ, ਖਾਸ ਕਰਕੇ ਫਲ ਫਰੂਟ ਜਿਹੜੇ ਹੈਗੇ ਆ, ਭਾਈ ਇਹਨੂੰ ਪਹਿਲਾਂ ਸਾਫ਼ ਸੂਫ ਕਰਿਆ ਕਰੋ ਅਤੇ ਇਹਨੂੰ ਚੰਗੀ ਤਰ੍ਹਾਂ ਕੱਟੋ, ਕੱਟ ਕੇ ਖਾਓ, ਫਿਰ ਮਤਲਬ ਕਿ ਚੰਗਾ ਲੱਗਦਾ। ਐਵੇਂ ਬਹੁਤੀ ਮਨ 'ਚ, ਕਿਉਂਕਿ ਕਈ ਵਾਰੀ ਉਹਨਾਂ ਬੱਚੇ ਵੀ ਕਈ ਵਾਰੀ ਲਾਲਚ ਕਰਦੇ ਵੀ ਸਰ ਜੀ ਜਾਂ ਘਰ ਦੇ ਮੰਮੀ ਡੈਡੀ ਸਾਨੂੰ ਜਲਦੀ ਦਿਓ ਖਾਣ ਨੂੰ, ਪਰ ਆਪਾਂ ਥੋੜ੍ਹੇ ਸਬਰ ਸੰਤੋਖ ਤੋਂ ਕੰਮ ਲੈਣਾ। ਗੁਰਬਾਣੀ ਵੀ ਸਾਨੂੰ ਕਹਿੰਦੀ ਹੈ ਸਬਰ 'ਚ ਰਹਿ ਕੇ ਆਪਾਂ ਸਾਰਾ ਆਪਣਾ ਕੰਮ ਕਰਨਾ। ਅਤੇ ਇਹ ਚੀਜ਼ਾਂ ਜਿਹੜੀਆਂ ਫਲ ਫਰੂਟ ਬਾਹਰੋਂ ਦੇਖਣ ਨੂੰ ਚੰਗੇ ਲੱਗਦੇ ਆ, ਬਹੁਤ ਸਾਰੀ ਅੰਬਾਂ ਦੀਆਂ ਵਿੱਚੋਂ ਵੀਡੀਓ ਵੀ ਦੇਖੀਆਂ, ਪਰ ਪਤਾ ਨਹੀਂ ਇਹ ਕਿੱਦਾਂ ਦਾ ਹੁਣ ਟਰੈਂਡ ਚੱਲ ਪਿਆ ਕਿ ਸਾਨੂੰ ਚੰਗੇ ਭਲੇ ਜਿਹੜੇ ਫਲ ਫਰੂਟ ਆ ਉਹ ਸਾਨੂੰ ਐਂ ਦਿਸਦੇ ਆ ਕਿ ਬਹੁਤ ਚੰਗੇ ਹੋਣੇ ਆ, ਪਰ ਜਦੋਂ ਇਹਨਾਂ ਨੂੰ ਖਾਣ ਵਾਸਤੇ ਚੀਰ, ਆਹ ਦੇਖੋ ਤੁਸੀਂ ਕਿੱਦਾਂ ਸਾਡੇ ਅੰਦਰ ਜਾਓਗੇ ਹੁਣ ਇਹ ਨਾ, ਪੈਸੇ ਵੀ ਖਰਾਬ ਕੀਤੇ, ਸਵਾਦ ਵੀ ਖਰਾਬ ਕੀਤਾ। ਸੋ ਸਿਰਫ ਤੁਹਾਨੂੰ ਇਹ ਵੀਡੀਓ ਮੇਰਾ ਮਕਸਦ ਪਾਉਣ ਦਾ ਇਹ ਵਾ ਉਦੇਸ਼ ਆ, ਮੋਟੋ ਆ ਕਿ ਆਪਾਂ ਜਿਹੜੇ ਵੀ ਚਲੋ ਮੈਂ ਫਲ ਖਾਣੇ ਚਾਹੀਦੇ ਸਾਰਿਆਂ ਨੂੰ, ਪਰ ਮੌਸਮੀ ਫਲ ਖਾਓ, ਪਰ ਉਹਨਾਂ ਨੂੰ ਸਾਫ਼ ਕਰਕੇ ਦੇਖੋ ਵਿੱਚੋਂ ਕੱਟ ਵੱਢ ਕਰਕੇ, ਤਾਂ ਕਿ ਸਾਡੇ ਬੱਚਿਆਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ, ਤੁਹਾਡੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅਤੇ ਜਿੱਦਾਂ ਪੰਜਾਬ ਸਰਕਾਰ ਨੇ, ਸੈਂਟਰ ਸੈਂਟਰ ਸਰਕਾਰ ਨੇ ਸਾਨੂੰ ਜਿਹੜੇ ਉਦੇਸ਼ ਵੀ ਕੀਤੇ ਹੋਏ ਆ ਕਿ ਆਪਾਂ ਜੰਕ ਫੂਡ ਨਹੀਂ ਖਾਣਾ। ਦੂਜੇ ਨੰਬਰ ਦੇ ਉੱਪਰ ਆਪਾਂ ਜਿਹੜੀਆਂ ਇੱਦਾਂ ਦੀਆਂ ਖਰਾਬ ਹੋਈਆਂ ਜਿਹੜੀਆਂ ਫਲ ਫਰੂਟ ਸਬਜ਼ੀਆਂ ਨਹੀਂ ਖਾਣੀਆਂ, ਅਤੇ ਆਪਾਂ ਉਹਦਾ ਸਹਿਯੋਗ ਵੀ ਸਹਿਯੋਗ ਵੀ ਕਰੀਏ ਨਾ ਜੀ। ਇਹਦੇ ਨਾਲ ਆਪਾਂ ਤੰਦਰੁਸਤ ਰਵਾਂਗੇ, ਆਪਣੀ ਹੈਲਥ ਦੀ ਕੇਅਰ ਵੀ ਕਰਾਂਗੇ, ਆਪਣੇ ਬੱਚਿਆਂ ਦਾ ਵੀ ਖਿਆਲ ਰੱਖਾਂਗੇ। ਉਹ ਆਪਣੇ ਮੇਰੀ ਬੇਨਤੀ ਹੈ ਕਿ ਆਪਣੇ ਪਰਿਵਾਰ 'ਚ ਜਦੋਂ ਵੀ ਤੁਸੀਂ ਫਰੂਟ ਖਾਂਦੇ ਹੋ, ਹੈ ਨਾ ਜੀ, ਅਤੇ ਇਹਦਾ ਖਿਆਲ ਰੱਖਿਆ ਤਾਂ ਕਿ ਇਹ ਫਰੂਟ ਜਿਹੜਾ ਸਾਡੇ ਵਾਸਤੇ ਲਾਭਦਾਇਕ ਹੋਵੇ, ਹਾਨੀਕਾਰਕ ਨਾ ਹੋਵੇ। ਸਾਰਿਆਂ ਦਾ ਧੰਨਵਾਦ।